ਫਾਲਗੜ੍ਹ ਸਾਹਿਬ ਦੇ ਦਰਸ਼ਨਾਂ ਲਈ ਆਈ ਸੀ ਅਤੇ ਦਰਸ਼ਨ ਕਰਕੇ ਵਾਪਸ ਆਉਂਦੇ ਸਮੇਂ ਕੈਂਟਰ ਦੇ ਬ੍ਰੇਕ ਫੇਲ ਹੋ ਗਏ ਅਤੇ ਕੈਂਟਰ ਪਲਟ ਗਿਆ ਜਿਸ ਕਾਨੇ ਹਾਦਸਾ ਵਾਪਰ ਗਿਆ ਮੈਂ ਨਰਸ ਸਿੰਘ ਹੈ ਜੀ ਇਹ ਸੰਗਤ ਹੈ ਫਾਲਗੜ੍ਹ ਤੋਂ ਆਪਣਾ ਬੱਲੇ ਚ ਜਾ ਰਹੀ ਸੀ ਜੀ ਅਚਾਨਕ ਬ੍ਰੇਕ ਫੇਲ ਹੋਣ ਕਰਕੇ ਗੱਡੀ ਬੇ ਕੰਟਰੋਲ ਹੋ ਗਈ ਕੈਂਟਰ ਹੈ ਜੀ ਸੰਗਤ ਹੈ ਜੀ 40 ਮਿੰਟਾਂ ਮਤੇ 60 ਜਾਨੀ ਨੁਕਸਾਨ ਦਾ ਤਿੰਨ ਮਤਾਂ ਇਹ ਜਖਮੀ ਜਖਮੀ ਤੁਹਾਡੇ ਸਾਹਮਣੇ ਪਏ ਜਿਹੜੇ ਪੀਜੀਐ ਵਿੱਚ ਤਿੰਨ ਹੋਰ ਪਿੱਛੇ ਪਏ ਐ ਕੁਝ ਇਹ ਟੋਰੋਵਾਲ ਕੋਲ ਪਿਆ ਵਸਾ ਜੀ ਹਾਂਜੀ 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 ਐਂਟਰ ਪੜ ਗਿਆ ਐਂਟਰ ਪੜ ਗਿਆ ਮੇਰਾ ਨਾਮ ਰਾਮ ਸਿੰਘ ਹੈ ਜੀ ਪਿੰਡ ਉਰਦਨ ਹੈ ਜੀ ਜ਼ਿਲ੍ਹਾ ਪਟਿਆਲਾ ਤਹਿਸੀਲ ਰਾਜਪੁਰਾਈ ਇਹ ਆਪਣਾ ਕਰਾਲਗੜ ਜਾ ਰਹੇ ਸੀ ਕਰਾਲਗੜ ਤੇ ਆਂਦੇ ਹੋਏ ਮੱਥਾ ਟੇਕਾ ਜੀ ਗੱਡੀ ਆਰੀ ਦੀ ਗੱਡੀ ਕੀ ਬ੍ਰੇਕ ਫੈਲ ਹੋਣ ਕਰਨ ਤਾਂ ਇਹ ਆਸਤਾ ਵਾਪਰਿਆ ਜੀ ਸਰਕਾਰ ਨੂੰ ਇਹ ਹੀ ਕਹਾਂ ਜੀ ਗਰੀਬ ਲੋਕ ਐ ਦੇਖੋ ਇਨਾਂ ਦਾ ਜੋ ਵੀ ਹੈ ਜਾਂ ਮੜਾ ਮੋਟਾ ਦਵਾਈ ਗੁੱਟੀ ਆਪਣਾ ਕਰਿਆ ਜਾਈ ਇਸ ਦੇ ਉੱਪਰ ਕੀ ਆ ਕਰ ਸਕਾਂ ਦੀ ਤਿੰਨ ਮੁੱਤਾਂ ਹੋਣਗੀਆਂ ਇਹ ਸਾਨੂੰ ਪਤਾ ਹੀ ਹੈ ਆਹ ਤਸੀਲ ਰਾਜਪੁਰਾ ਪਿੰਡ ਉੜਦਣ ਹੈ ਜੀ ਆਪਣਾ ਉੜਦਣ ਕੀ ਸੰਗਤ ਹੈ ਠੀਕ ਹੈ ਜੀ ਬਾਕੀ ਸਾਰੇ ਸਾਮਣਾ ਜੀ ਦੇਖੋ ਹਸਪਤਾਲ ਦੇ ਵਿੱਚ ਸਾਰੇ ਪਏ ਆ ਜੀ ਇਹ ਮੁਗ ਜ਼ਰੂਰ ਹੋਣਾ ਚਾਹੀਦਾ